ਲੁਧਿਆਣੇ ਲੈ ਗਏ ਨੇ ਲੁਧਿਆਣੇ ਲੈ ਕੇ ਗਏ ਨੇ ਜਦੋਂ ਲੁਧਿਆਣੇ ਜਾ ਕੇ ਉਹ ਸੌਂ ਗਏ ਰਾਤ ਨੂੰ ਰਾਤ ਨੂੰ ਸੌਂ ਗਏ ਉਹਨਾਂ ਕੋਲ 65000 ਰੁਪਿਆ ਸੀਗਾ ਠੀਕ ਹੈ ਪਾੜਾ ਮਿਲਿਆ ਸੀ 65000 ਰੁਪਿਆ ਗੱਡੀ ਦੇ ਵਿੱਚੋਂ ਚੋਰੀ ਹੋ ਗਿਆ ਚੋਰੀ ਹੋਣ ਤੋਂ ਬਾਅਦ ਸਵੇਰੇ ਮੇਰੀ ਡੈਡੀ ਨਾਲ ਗੱਲ ਹੋਈ ਹੈ ਮੈਨੂੰ ਕਹਿੰਦੇ ਵੀ ਮੇਰੇ ਡੈਡੀ ਕਿਵੇਂ ਉਹ ਕਹਿੰਦੇ ਵੀ ਪੁੱਤ ਐਵੇਂ ਐਵੇਂ ਕਰਕੇ ਆ ਗੱਲ ਹੋ ਗਈ ਮੈਂ ਉਹਨਾਂ ਨੂੰ ਕਿਹਾ ਮੇਰੇ ਡੈਡੀ ਕੋਈ ਗੱਲ ਨਹੀਂ ਤੁਸੀਂ ਆਪਣੀ ਗੱਡੀ ਫਰੋੜ ਲਓ ਕਈ ਵਾਰ ਆਪਾਂ ਧਰ ਕੇ ਭੁੱਲ ਜਾਂਦੇ ਆ ਕਹਿੰਦੇ ਵੀ ਨਹੀਂ ਕਹਿੰਦੇ ਵੀ ਮੈਂ ਗੱਡੀ ਦੇਖ ਲਈ ਕਹਿੰਦੇ ਵੀ ਮੈਨੂੰ ਪੈਸੇ ਨਹੀਂ ਮਿਲਗੇ ਠੀਕ ਹੈ ਮੇਰੇ ਵੀ ਮਾਲਕ ਨਾਲ ਗੱਲ ਹੋਈ ਉਹ ਕਹਿੰਦੇ ਵੀ ਹਾਂ ਹੋਈ ਆ ਮਾਲਕ ਨਾਲ ਗੱਲ ਕਹਿੰਦੇ ਉਹ ਮਾਲਕ ਕਹਿੰਦਾ ਵੀ ਪਾਤੜਾ ਆ ਗਏ ਗੱਡੀ ਲੈ ਕੇ ਗੱਡੀ ਲੈ ਕੇ ਪਾਤੜਾ ਆ ਗਏ ਨੇ ਪਾਤੜਾ ਜਦੋਂ ਆਏ ਨੇ ਪਾਲ ਮਿਸਤਰੀ ਦੀ ਦੁਕਾਨ ਤੇ ਮੇਰੇ ਡੈਡੀ ਦੀ ਤੇ ਮੇਰੇ ਚਾਚਾ ਜੀ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ ਠੀਕ ਹੈ ਕੁੱਟਮਾਰ ਕਰਨ ਤੋਂ ਬਾਅਦ ਜਿਵੇਂ ਕਿ ਸੀਏ ਸਟਾਫ ਵਾਲੇ ਕੁੱਟਮਾਰ ਕਰਦੇ ਨੇ ਐਵੇਂ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਅਲੱਗ ਲਜਾਂ ਲ ਜਾ ਕੇ ਪੁੱਛਦੇ ਰਹੇ ਨੇ ਵੀ ਉਹ ਮੰਨ ਗਿਆ ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨਹੀਂ ਉਹ ਮੰਨ ਗਿਆ ਵੀ ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨਹੀਂ ਠੀਕ ਹੈ ਉਸ ਤੋਂ ਬਾਅਦ ਉੱਥੇ ਮੌਜੂਦ ਸੀਗਾ ਪਾਲ ਮਿਸਤਰੀ ਜਦੋਂ ਕੁੱਟਮਾਰ ਹੋਈ ਹੈ ਬੈਗ ਫਰੁੱਲਨ ਦੇ ਵਿੱਚ ਪਾਲ ਮਿਸਤਰੀ ਮੌਜੂਦ ਸੀ ਇੱਕ ਮੇਰੇ ਡੈਡੀ ਦਾ ਚਾਚਾ ਕਾਲਾ ਜਿਹੜਾ ਕੀ ਉਹ ਉਸ ਟਾਈਮ ਉੱਥੇ ਮੌਜੂਦ ਸੀਗਾ ਕਿਉਂਕਿ ਮੇਰੇ ਡੈਡੀ ਨਾਲ ਮੇਰੀ ਗੱਲ ਹੋਈ ਸੀ ਮੇਰੇ ਡੈਡੀ ਨੇ ਮੈਨੂੰ ਫੋਨ ਲਾ ਕੇ ਸਾਰੀਆਂ ਚੀਜ਼ਾਂ ਦੱਸੀਆਂ ਸੀ ਕਿ ਮੈਨੂੰ ਕਾਲੇ ਚਾਚੇ ਨੇ ਕੋਲ ਖੜ ਕੇ ਘਟਵਾਇਆ ਮੈਨੂੰ ਛਡਾ ਕੇ ਨਹੀਂ ਲੈ ਕੇ ਆਏ ਮੈਨੂੰ ਗੋਰਾ ਪਾਪਾ ਛਡਾ ਕੇ ਲੈ ਗਿਆ ਜਿੰਮੇਵਾਰੀ ਲੈ ਕੇ ਗੋਰਾ ਦਾ ਚਾਚਾ ਮੇਰੇ ਡੈਡੀ ਦਾ ਚਾਚਾ ਹੀ ਨਹੀਂ ਠੀਕ ਹੈ ਮੇਰੇ ਦਾਦਾ ਜੀ ਲੱਗਦੇ ਨਹੀਂ ਉਸ ਤੋਂ ਬਾਅਦ ਜਦੋਂ ਉਹ ਘਰ ਆ ਗਏ ਨੇ ਘਰ ਆ ਕੇ ਮੇਰੇ ਨਾਲ ਗੱਲ ਕੀਤੀ ਐ ਮੇਰੇ ਨਾਲ ਗੱਲ ਕੀਤੀ ਐ ਐਵੇਂ ਕਰਕੇ ਮੈਂ ਸਾਰਿਆਂ ਨੂੰ ਕਿਹਾ ਮੈਂ ਕੋਈ ਗੱਲ ਨਹੀਂ ਆਪਾਂ ਡੜੀ ਪੈਸੇ ਦੇ ਦਾਂਗੇ ਵੀ ਤੁਸੀਂ ਟੈਨਸ਼ਨ ਨਾ ਲਓ ਠੀਕ ਐ ਉਹਨਾਂ ਨੇ ਕੀ ਕੀਤਾ ਬੋਲਦੇ ਆ ਕਹਿੰਦੇ ਵੀ ਕੋਈ ਗੱਲ ਨਹੀਂ ਕੋਤਾ ਮੈਂ ਨਹੀਂ ਟੈਨਸ਼ਨ ਲੈਂਦਾ ਉਸ ਤੋਂ ਬਾਅਦ ਜਿਸ ਦਿਨ ਇਹ ਡੈਥ ਹੋਈ ਆ ਉਸ ਦਿਨ ਜਿਸ ਦਿਨ ਦਵਾਈ ਖਾਧੀ ਆ ਉਸ ਦਿਨ ਮੈਨੂੰ ਫੋਨ ਕੀਤਾ ਸਵੇਰੇ ਮੇਨਾ 8 ਵਜੇ ਗੱਲ ਹੋਈ ਆ ਬਕਾਇਦਾ ਫੋਨ ਦੇ ਡਿਟੇਲਾਂ ਚੈੱਕ ਕਰਾਈਆਂ ਜਾਣ ਠੀਕ ਹੈ ਮੇਰੇ ਡੈਡੀ ਦੇ ਕੋਲ ਦੋ ਫੋਨ ਸੀਗੇ ਆਈਫੋਨ ਸੀ ਇੱਕ ਆਈਫੋਨ ਮੇਰਾ ਦਿੱਤਾ ਹੋਇਆ ਫੋਨ ਸੀਗਾ ਠੀਕ ਹੈ ਉਹਦੇ ਵਿੱਚ ਸਾਰੇ ਆਈਡੀ ਪ੍ਰੂਫ ਮੇਰੇ ਚੱਲ ਰਹੇ ਨੇ ਠੀਕ ਹੈ ਤੇ ਉਹਦੇ ਵਿੱਚ ਜਿਹੜਾ ਨੰਬਰ ਹੈ ਉਹ ਵੀ ਮੇਰੇ ਪ੍ਰੂਫ ਤੇ ਆ ਨੰਬਰ ਠੀਕ ਹੈ ਤੇ ਉਸ ਤੋਂ ਬਾਅਦ ਜਦੋਂ ਕਿ ਉਹਨਾਂ ਨੇ ਘਰ ਆ ਗਏ ਮੇਨਾਂ ਗੱਲ ਹੋਈ ਸਵੇਰੇ ਵੀ ਉਸ ਤੋਂ ਬਾਅਦ 11 ਵਜੇ ਮੇਨਾਂ ਵੀਡੀਓ ਕਾਲ ਤੇ ਗੱਲ ਹੋਈ ਹੈ 12:05 ਤੇ ਮੇਨਾਂ ਵੀਡੀਓ ਕਾਲ ਤੇ ਗੱਲ ਹੋਈ ਹੈ ਡੈਡੀ ਦੀ ਉਹਨਾਂ ਨੇ ਬਸ ਮੈਨੂੰ ਕਾਲ ਦੇ ਵਿੱਚ ਇਹ ਗੱਲ ਕਹੀ ਹੈ ਕਹਿੰਦੇ ਵੀ ਕਾਲੇ ਨੇ ਮੈਨੂੰ ਕੋਲ ਖੜ ਕੇ ਘਟਵਾਇਆ ਠੀਕ ਹੈ ਵੀ ਪਾਲ ਮਿਸਤਰੀ ਨੂੰ ਤੇ ਕਾਲੇ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਠੀਕ ਹੈ ਹੁਣ ਪਤਾ ਹੁਣ ਕੋਈ ਕਾਰਵਾਈ ਨਹੀਂ ਹੋ ਰਹੀ ਠੀਕ ਹੈ ਜਿਨ੍ਹਾਂ ਨੇ ਕੁੱਟਿਆ ਇੱਕ ਦਾ ਨਾਮ ਲਖਵਿੰਦਰ ਸਿੰਘ ਹੈ ਮਲਾਜ਼ਮ ਦੀ ਗੱਡੀ ਸੀਗੀ ਲਖਵਿੰਦਰ ਸਿੰਘ ਪਿੰਡ ਹਰਿਆਉ ਦਾ ਰਹਿਣ ਵਾਲਾ ਤੇ ਉਹਦੇ ਦਾ ਡਰਾਈਵਰ ਆ ਇੱਕ ਦੇਸਾ ਦੇਸਾ ਤੇ ਇੱਕ ਉਹਦਾ ਭਰਾ ਇੱਕ ਉਹਦਾ ਭਤੀਜਾ ਜਿਨ੍ਹਾਂ ਨੇ ਕੁੱਟ ਮਾਰ ਕੀਤੀ ਐ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ 12:40 ਮਿੰਟ ਤੇ ਉਹਨਾਂ ਨੇ ਮੈਨੂੰ ਵੀਡੀਓ ਸੈਂਡ ਕੀਤੀਆਂ ਨੇ ਵੀਡੀਓ ਸੈਂਡ ਕੀਤੀਆਂ ਨੇ ਮੈਨੂੰ ਜਦੋਂ ਮੈਨੂੰ ਉਹਨਾਂ ਨੇ ਵੀਡੀਓ ਸੈਂਡ ਕੀਤੀਆਂ ਮੈਂ ਨਾਲ ਦੀ ਨਾਲ ਉਹਨਾਂ ਨੂੰ ਮੈਸੇਜ ਕੀਤਾ ਫੋਨ ਲਾਇਆ ਫੋਨ ਲਾ ਕੇ ਮੈਂ ਗੱਲ ਕੀਤੀ ਮੈਂ ਕਿਹਾ ਵੀ ਡੈਡੀ ਤੁਸੀਂ ਇਹ ਕੀ ਕਰੀ ਜਾਂਦੇ ਹੋ ਉਹਨਾਂ ਨੇ ਮੈਨੂੰ ਇੰਨੀਆਂ ਗੱਲਾਂ ਕਹੀਆਂ ਕਹਿੰਦੇ ਪੁੱਤ ਮੈਂ ਗੋਲੀ ਖਾ ਲਈ ਐ ਆਪਦਾ ਧਿਆਨ ਰੱਖੀ ਮੈਨੂੰ ਇਨਸਾਫ ਦਵਾ ਦੇ ਠੀਕ ਐ ਬਸ ਮੇਨਾਂ ਆ ਹੀ ਗੱਲ ਹੋਈ ਐ ਮੇਨ ਨਾਲ ਹੋਰ ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੇਰੇ ਪਾਸ ਡੈਡੀ ਦੇ ਫੋਨ ਦੇ ਡਿਟੇਲਾਂ ਚੈੱਕ ਕਰਾਈਆਂ ਜਾਂਨ ਹਜੇ ਤੱਕ ਨਾ ਤਾਂ ਫੋਨ ਬਰਾਮਦ ਹੋਏ ਨੇ ਠੀਕ ਐ ਉਹ ਫੋਨ ਬਰਾਮਦ ਕੀਤੇ ਜਾਣ ਕਿਉਂਕਿ ਸਾਰੇ ਰਲੇ ਮਿਲੇ ਨੇ ਮੇਰੇ ਭਰਾ ਨੂੰ ਇੰਨਾਂ ਗੱਲਾਂ ਦਾ ਨਹੀਂ ਪਤਾ ਮੇਰਾ ਭਰਾ ਭੋਲਾ ਬਹੁਤ ਐ ਮੇਰੀ ਮਾਂ ਹੈ ਨਹੀਂ ਜੀ ਠੀਕ ਹੈ ਮੈਂ ਬਹੁਤ ਦੁਖੀ ਹਾਂ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਠੀਕ ਹੈ ਉਥੇ ਜਿਹੜੀ ਦੁਕਾਨ ਤੇ ਕੁੱਟਮਾਰ ਹੋਈ ਹੈ ਜਿਉ ਨਾਲ ਮਿਲੇ ਹੋਏ ਨਹੀਂ ਸੀਗੇ ਤਾਂ ਉਥੋਂ ਦੇ ਕੈਮਰੇ ਵੀ ਗਾਇਬ ਨੇ ਉਹਦਨੇ ਕੈਮਰੇ ਵੀ ਗਾਇਬ ਕੀਤੇ ਗਏ ਨੇ ਤੇ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀਗਾ ਮੈਂ ਉੱਥੇ ਆਉਂਦੀ ਜਾਂਦੀ ਸੀਗੀ ਮੇਰੇ ਡੈਡੀ ਮੇਰੇ ਕੋਲ ਆਉਂਦੇ ਜਾਂਦੇ ਸਾਰੇ ਮੇਰੇ ਨਾਲ ਗੱਲ ਕਰਦੇ ਸੀਗੇ ਠੀਕ ਹੈ ਤੇ ਜਦੋਂ ਮੈਂ ਅੱਜ ਉੱਥੇ ਗਈਆਂ ਤਾਂ ਮੈਨੂੰ ਉੱਥੇ ਵੜਨ ਨਹੀਂ ਦਿੱਤਾ ਗਿਆ ਉਹਨਾਂ ਨੇ ਮੈਨੂੰ ਤਾਂ ਧੱਕੇ ਮਾਰ ਕੇ ਕੱਢ ਦਿੱਤਾ ਗਿਆ ਮੇਰੇ ਚਾਚੇ ਤਾਏ ਹਨੇ ਮੇਰਾ ਪਰਾ ਕੁਝ ਨਹੀਂ ਬੋਲਿਆ ਮੈਨੂੰ ਮੇਰੇ ਪਰਾ ਨੂੰ ਸਾਰਿਆਂ ਨੇ ਪੜਕਾਇਆ ਹੋਇਆ ਮੇਰੇ ਪਰਾ ਨੂੰ ਕੁਝ ਨਹੀਂ ਪਤਾ ਉਹ ਬਹੁਤ ਪੋੜਾ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ